ਫਿਰੋਜ਼ਪੁਰ ਤੋਂ ਸ੍ਰੀ ਅਮਰਨਾਥ ਲੰਗਰ ਦੀ ਸੇਵਾ ਲਈ ਜਾ ਰਹੇ ਸ਼ਰਧਾਲੂਆਂ ਦੀ ਕਾਰ ਕਠੂਆ ਨੇੜੇ ਖੱਡ ਵਿੱਚ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਹਾਦਸੇ ਦੌਰਾਨ ਫਿਰੋਜ਼ਪੁਰ ਦੇ ਰਹਿਣ ਵਾਲੇ ਪਵਨ ਕੁਮਾਰ ਉਰਫ ਪੰਮਾ ਉਮਰ ਕਰੀਬ 50 ਸਾਲ ਦੀ ਮੌਤ ਹੋ ਗਈ, ਜਿਸ ਦੌਰਾਨ ਦੂਸਰਾ ਮ੍ਰਿਤਕ ਲੁਧਿਆਣੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਤਿੰਨ ਹੋਰ ਸ਼ਰਧਾਲੂ ਗੰਭੀਰ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ ਹੈ। ਗੱਲਬਾਤ ਦੌਰਾਨ ਮ੍ਰਿਤਕ ਪਵਨ ਕੁਮਾਰ ਉਰਫ ਪੰਮਾ ਦੀ ਪਤਨੀ ਨੇ ਦੱਸਿਆ ਕਿ ਕੱਲ੍ਹ 3 ਵਜੇ ਉਹ ਘਰੋਂ ਅਮਰਨਾਥ ਲਈ ਗਏ ਸਨ ਅਤੇ ਹੁਣ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੀ ਗੱਡੀ ਦਾ ਉੱਥੇ ਐਕਸੀਡੈਂਟ ਹੋ ਗਿਆ, ਜਿਸ ਵਿੱਚ ਉਸ ਦੇ ਪਤੀ ਸਮੇਤ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਤਿੰਨ ਲੋਕ ਗੰਭੀਰ ਜ਼ਖਮੀ ਹੋਏ ਹਨ। ਪਰਿਵਾਰ ਨੇ ਦੱਸਿਆ ਕਿ ਘਰ ਵਿੱਚ ਕਮਾਉਣ ਵਾਲਾ ਪਵਨ ਕੁਮਾਰ ਹੀ ਸੀ, ਜਿਸ ਦੇ ਆਸਰੇ ਘਰ ਦਾ ਗੁਜ਼ਾਰਾ ਚੱਲਦਾ ਸੀ। ਉਹਨਾਂ ਕਿਹਾ ਕਿ ਹਰ ਸਾਲ ਉਹ ਅਮਰਨਾਥ ਲੰਗਰ ਸੇਵਾ ਲਈ ਜਾਂਦੇ ਸਨ, ਪਰ ਇਸ ਵਾਰ ਇਹ ਭਾਣਾ ਵਾਪਰ ਗਿਆ। ਘਟਨਾ ਦਾ ਪਤਾ ਚੱਲਦਿਆਂ ਹੀ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਦਾ ਰੋ-ਰੋ ਬੁਰਾ ਹਾਲ ਹੈ।
ਤੁਸੀਂ ਕੀ ਨਾਮ ਕੀ ਹੈ ਤੁਹਾਡਾ ਤੇ ਕੀ ਗੱਲਬਾਤ ਹੈ, ਕਿਸ ਤਰ੍ਹਾਂ ਘਟਨਾ ਜਿਹੜੀ ਵਾਪਰੀ ਹੈ?
ਮੈਂ ਪਵਨ ਕੁਮਾਰ ਪਤਨੀ। ਕੱਲ੍ਹ 3 ਵਜੇ ਗਏ ਆ ਘਰੋਂ, ਰਾਤ 9 ਵਜੇ ਫੋਨ ਕੀਤਾ, ਕਹਿੰਦੇ ਮੈਂ ਰਾਹ ਵਿੱਚ ਹੀ ਆ ਜਾ। ਮੈਨੂੰ ਨਹੀਂ ਪਤਾ ਕੀ ਘਟਨਾ ਹੋਈ, ਮੈਨੂੰ ਤਾਂ ਸਵੇਰੇ ਪਤਾ ਲੱਗਿਆ ਵੀ ਐਕਸੀਡੈਂਟ ਹੋ ਗਿਆ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ?
ਮੈਨੂੰ ਨਹੀਂ ਕੁਛ ਵੀ ਪਤਾ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ, ਇੱਕ ਤਾਂ ਵਿਚਾਰਾ ਭੋਲਾ ਨੂੰ ਕੁਛ ਨਹੀਂ ਪਤਾ ਵਿਚਾਰੇ ਨੂੰ।
ਦੋਨੋਂ ਬੇਟੇ ਹੀ?
ਹਾਂਜੀ, ਦੋਨੋਂ ਬੇਟੇ ਹੈ।
ਕਮਾਉਣ ਵਾਲੇ ਘਰ ਵਿੱਚ ਇਹੀ ਸੀ? ਕਦੋਂ ਗਏ, ਕਦੋਂ ਸੀ?
ਕੱਲ੍ਹ 3 ਵਜੇ ਗਏ ਆ।
ਤੇ ਐਕਸੀਡੈਂਟ ਜਿਹੜਾ ਉਹ ਕਿੰਨੇ ਵਜੇ ਹੋਇਆ?
ਰਾਤ 12 ਵਜੇ ਕੋਈ ਹੋਇਆ।
ਔਰ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗਣੇਸ਼ ਕੁਮਾਰ ਹੈ ਜੀ।
ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਗੱਲ ਇਸ ਤਰ੍ਹਾਂ ਵੀ ਇਹ ਮੇਰੇ ਬ੍ਰਦਰ ਹੋਣੀ, ਵੱਡੇ ਹੋਣੀ, ਇਹ ਕੱਲ ਲੰਗਰ ਤੇ ਜਾ ਰਹੇ ਸੀ ਜਿਹੜਾ ਅਮਰਨਾਥ ਲਾਉਂਦੇ ਸੀਗੇ, ਤੋ ਰਸਤੇ 'ਚ ਜਿਹੜੀ ਗੱਡੀ ਇਹਨਾਂ ਦੀ ਉਹ ਖਾਈ ਤੋਂ ਪਲਟ ਗਈ। ਇਹਦੇ ਵਿੱਚ ਪੰਜ ਜਣੇ ਸਵਾਰ ਸੀਗੇ ਤੇ ਦੋ ਜਣਿਆਂ ਦੀ ਮੌਕੇ ਤੇ ਡੈਥ ਹੋ ਗਈ।
ਕਿੱਥੇ, ਕਿਹੜੀ ਜਗ੍ਹਾ ਲੰਗਰ ਲੈ ਕੇ ਗਏ?
ਇਹ ਲੰਗਰ ਲਾਉਂਦੇ ਸੀ ਆਪਣੇ ਅਮਰਨਾਥ ਲਾਉਂਦੇ ਸੀਗੇ, ਊਧਮਪੁਰ ਦੇ ਕੋਲ ਸ਼ਾਇਦ ਲੱਗਦਾ ਇਹਨਾਂ ਦਾ ਲੰਗਰ।
ਤਾਂ ਕਿੰਨੇ ਜਣਿਆਂ ਦੀ ਡੈਥ ਹੋਈ?
ਦੋ ਜਣਿਆਂ ਦੀ ਹੋਈ, ਪੰਜ ਜਣਿਆਂ ਦਾ, ਪੰਜ ਤਿੰਨ ਜਣੇ ਫੱਟੜ ਨੇ।
ਹਰ ਸਾਲ ਹੀ ਜਾਂਦੇ ਸੀ?
ਹਰ ਸਾਲ ਹੀ ਲੱਗਦਾ ਸੀ ਲੰਗਰ ਜੀ।
ਪਰਿਵਾਰ ਵਿੱਚ ਕੌਣ ਕੌਣ?
ਪਰਿਵਾਰ, ਇਹਨਾਂ ਦੇ ਪਰਿਵਾਰ ਵਿੱਚ ਇੱਕ ਇਹਨਾਂ ਦੀ ਇੱਕ ਵਾਈਫ ਹੈ, ਦੋ ਬੱਚੇ ਨੇ।
ਘਰ ਵਿੱਚ ਕਮਾਉਣ ਵਾਲੇ ਇਹੀ ਸੀ?
ਘਰ ਵਿੱਚ ਕਮਾਉਣ ਵਾਲੇ ਹੀ ਸੀ।
ਇਹਨਾਂ ਦੇ ਨਾਲ ਜੋ ਸਾਥੀ ਸਨ, ਕਿੰਨੇ ਸਨ?
ਸਾਥੀ ਚਾਰ ਸੀਗੇ ਨਾਲ ਇਹਨਾਂ ਦੇ, ਜਿਨ੍ਹਾਂ ਵਿੱਚ ਇੱਕ ਨਾਲ ਇਹਨਾਂ ਦੇ ਉਹਨਾਂ ਦੂਜੇ ਦਾ ਸਾਥੀ ਦੀ ਵੀ ਡੈਥ ਹੋ ਗਈ। ਤਿੰਨ ਜਿਹੜੇ ਉਹ ਫੱਟੜ ਹੋ ਗਏ, ਜ਼ਖਮੀ ਹੋ ਗਏ।
ਕੋਈ ਪਤਾ ਲੱਗਾ ਕਿ ਕਿਸ ਤਰ੍ਹਾਂ ਇਹ ਘਟਨਾ ਜਿਹੜੀ ਵਾਪਰੀ?
ਨਹੀਂ, ਹਜੇ ਤਾਂ ਪੂਰੀ ਤਰ੍ਹਾਂ ਨਹੀਂ ਪਤਾ ਲੱਗ ਸਕਿਆ, ਕਿਉਂਕਿ ਉਹ ਗਏ ਨੇ ਲੈਣ ਬੋਡੀ ਤੇ ਉੱਥੇ ਮਤਲਬ ਕਾਰਵਾਈ ਚੱਲਦੀ ਵੀ।
ਕੀ ਇਹ ਰਾਤ ਦਾ ਸਮਾਂ ਸੀ?
ਇਹ ਰਾਤ ਦਾ ਸਮਾਂ ਸੀ, 12 ਤੋਂ 1 ਦੇ ਵਿਚਕਾਰ ਸਮਾਂ ਸੀ।